ਮੇਰਾ ਨਾਮ ਗੁਰਪ੍ਰੀਤ ਸਿੰਘ ਕੰਧੋਲਾ ਜੀ। ਮੇਰੇ ਵੱਲੋਂ ਤੁਹਾਡੇ ਸਾਰੇ ਨਿਊਜ਼ 24 ਦੇ ਦਰਸ਼ਕਾਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮੇਰੇ ਸੋਹਣੇ ਸ਼ਹਿਰ ਭਵਾਨੀਗੜ੍ਹ ਵਾਸੀਆਂ ਨੂੰ ਦਿਵਾਲੀ ਦੇ, ਬੰਦੀ ਛੋੜ ਦਿਵਸ ਦੇ ਤੇ ਗੁਰਪੁਰਬ ਦੇ ਪਵਿੱਤਰ ਤਿਉਹਾਰ ਦੀ ਬਹੁਤ ਬਹੁਤ ਮੁਬਾਰਕਬਾਦ। ਤੇ ਮੈਂ ਆਸ ਕਰਦਾ ਕਿ ਜ਼ਿੰਦਗੀ ਵਿੱਚ ਖੁਸ਼ੀਆਂ ਦੀ ਆਉਂਦੀ ਰਹੇ ਬਹਾਰ। ਮੇਰੇ ਵੱਲੋਂ ਤੁਹਾਨੂੰ ਸਭ ਨੂੰ ਮੁਬਾਰਕਬਾਦ ਦਿਵਾਲੀ ਦਾ ਤਿਉਹਾਰ। ਸੋ ਮੈਂ ਆਸ ਕਰਦਾ ਕਿ ਇਹ ਦਿਵਾਲੀ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਤੁਸੀਂ ਤੰਦਰੁਸਤ ਰਹੋ ਤੇ ਇਸ ਦਿਵਾਲੀ ਦਾ ਗ੍ਰੀਨ ਦਿਵਾਲੀ ਦੇ ਤੌਰ ਤੇ ਆਲਾ ਦੁਆਲਾ ਵਧੀਆ ਸਾਫ ਸੁਥਰਾ ਰੱਖ ਕੇ ਆਪਾਂ ਇਸ ਦਿਵਾਲੀ ਨੂੰ ਮਨਾਉਣ ਦਾ ਯਤਨ ਕਰੀਏ ਤੇ ਆਪਣੇ ਸਾਰੇ ਨੇੜਲੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਇਹ ਸੁਨੇਹਾ ਦਈਏ ਕਿ ਇਸ ਦਿਵਾਲੀ ਇੱਕ ਆਪਾਂ ਨਵੀਂ ਜਿਹੜੀ ਪਰੰਪਰਾ ਉਹ ਪਾਈਏ ਤੇ ਆਪਾਂ ਦਿਵਾਲੀ ਨੂੰ ਗ੍ਰੀਨ ਦਿਵਾਲੀ ਦੇ ਰੂਪ 'ਚ ਮਨਾਉਣ ਦਾ ਯਤਨ ਕਰੀਏ। ਮੇਰੇ ਵੱਲੋਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਦਿਵਾਲੀ ਦੇ ਇਸ ਪਵਿੱਤਰ ਤਿਉਹਾਰ ਦੀ ਤੇ ਗੁਰਪੁਰਬ ਦੀ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ।